ਜੀ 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 ਸਟਾ ਕੀ ਮਾਮਲਾ ਜੀ ਕਿਸ ਤਰ੍ਹਾਂ ਇੱਕ ਕਰਦੇ ਜਿਹੜਾ ਅੱਜ ਦੀ ਪ੍ਰੈਸ ਕਾਨਫਰੰਸ ਦਾ ਮਕਸਦ ਸਾਡਾ ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਐਸਐਸਪੀ ਸਾਹਿਬ ਸ਼੍ਰੀ ਸਤਜ ਸਿੰਘ ਜਿਹੜਾ ਆਈਪੀਐਸ ਸਾਡੇ ਐਸਐਸਪੀ ਸਾਹਿਬ ਵੱਲੋਂ ਸਪੈਸ਼ਲ ਡਾਇਰੈਕਸ਼ਨ ਹੈ ਜਿਹੜੀਆਂ ਵੀ ਸਮਾਜਿਕ ਕ੍ਰਿਤੀਆਂ ਨੇ ਉਹਦੇ ਵਿੱਚ ਗੈਂਬਲਿੰਗ ਇੱਕ ਬਹੁਤ ਜ਼ਿਆਦਾ ਬਦਨਾਮ ਸੰਦਾ ਤਾਂ ਕੁਝ ਲੋਕ ਉਹ ਲੈ ਪੜੇ ਲੋਕਾਂ ਨੂੰ ਵਰਗਲਾ ਕੇ ਉਹਨਾਂ ਨੂੰ ਵੱਧ ਪੈਸੇ ਬਣਾਉਂਦਾ ਚਾਹਸਾ ਦੇ ਕੇ ਗੂਗਲ ਪੇ ਰਾਹੀਂ ਇਹ ਗੋਰਖ ਤਾਂਦਾ ਚਲਾ ਰਹੇ ਸੀ ਉਹਦਾ ਤੇ ਕਾਰਵਾਈ ਕਰਕੇ ਅਸੀਂ ਦੋ ਜਣੇ ਦੇ ਖਿਲਾਫ ਪਰਚਾ ਦਰਜ ਕੀਤਾ ਤੇ ਮੋਬਾਈਲ ਫੋਨ ਦੇ ਥਰੂ ਆਨਲਾਈਨ ਇਹ ਤਾਂਦਾ ਕਰਦੇ ਸੀ ਉਹਦੇ ਚ ਅਸੀਂ 87000 ਦੇ ਕਰੀਬ ਐਸੇ ਪੈਸੇ ਨੇ ਜਿਹੜੇ ਗੂਗਲ ਪੇ ਰਾਹੀਂ ਕਸਟਮਰਸ ਤੋਂ ਪਵਾ ਕੇ ਉਹਨਾਂ ਨੂੰ ਜਾਂਚਾ ਦੇ ਕੇ ਨਾਂ ਨੰਬਰ ਇਨਵੈਸਟ ਕਰਾਇਆ ਸੀ ਉਹ ਸੀ ਫੋਨ ਕਮ ਕਬਦੇ ਚ ਲੈ ਲਿਆ ਸਾਡੇ ਟੈਕਨੀਕਲ ਸੈੱਲ ਦੇ ਇੰਚਾਰਜ ਨੇ ਉਹਨਾਂ ਦੇ ਹੀ ਹੈਲਪ ਲੈ ਰਹੇ ਹਾਂ ਸੀ ਤੇ ਫਰਦਰ ਇਹਨਾਂ ਦਾ ਕਿੱਥੇ ਕਿੱਥੇ ਨੈਕਸਸ ਹੈ ਉਹ ਟ੍ਰੇਸ ਕਰਾਂਗੇ ਉਹਨਾਂ ਸਾਰਿਆਂ ਦੇ ਖਿਲਾਫ ਅਸੀਂ ਜਿਹੜੇ ਇੱਕ ਆਰਗੇਨਾਈਜ਼ਡ ਕ੍ਰਾਈਮ ਦੀਆਂ ਧਾਰਾਂ ਦਾ ਵਾਅਦਾ ਕਰਕੇ ਅਸੀਂ ਲੌਜੀਕਲ ਐਂਡ ਤੇ ਤਫਤੀਸ਼ ਨੂੰ ਲੈ ਕੇ ਜਾਵਾਂਗੇ ਤਾਂ ਜੋ ਜਿਹੜੇ भोले-ਭਾਲੇ ਲੋਕਾਂ ਨੂੰ ਨਾ ਠੱਗਿਆ ਜਾ ਸਕੇ ਕਿ ਕਿੰਨੇ ਬੰਦੇ ਨੇ ਜੀ ਕਦੋਂ ਤੋਂ ਇਹ ਕੰਮ ਕਰਦੇ ਆ ਰਹੇ ਫੇਰਲ ਦੋ ਬੰਦੇ ਅਸੀਂ ਅਰੈਸਟ ਕੀਤੇ ਨੇ ਇਹਨਾਂ ਦੀ ਅਨਫਰਦਰ ਜਿਹੜੀਆਂ ਟੈਕਨੀਕਲ ਡਿਟੇਲਸ ਅਸੀਂ ਲੈ ਕੇ ਜਿਹੜੇ ਹੋਰ ਵੀ ਇਨਵੋਲ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਤੇ ਜਿਨ੍ਹਾਂ ਤੋਂ ਇਹਨਾਂ ਨੇ ਪੈਸੇ ਪਵਾਏ ਨੇ ਉਹਨਾਂ ਨੂੰ ਵੀ ਅਸੀਂ ਤਫਤੀਸ਼ ਦਾ ਹਿੱਸਾ ਬਣਾਵਾਂਗੇ ਸਰ ਕੋਈ ਹੋਟਲ ਬਣਿਆ ਆ ਕਿ ਕਿਸ ਤਰੀਕੇ ਨਾਲ ਗੇਮ ਖੇੜਦੇ ਨੇ ਮੈਚੇਸ ਦੇ ਖੇੜਦੇ ਨੇ ਜਾਂ ਵੈਸੇ ਖੇਲਦੇ ਨੇ ਇਹਨਾਂ ਤੇ ਪੈਸੇ ਪਵਾ ਕੇ ਕਸਟਮਰਸ ਤੋਂ ਉਹਨਾਂ ਨੂੰ ਇੱਕ ਸਕਰੀਨਸ਼ਾਟ ਇੱਕ ਸਬੂਤੇ ਦੇ ਤੌਰ ਤੇ ਭੇਜ ਦਿੰਦੇ ਨੇ ਉਹਨਾਂ ਨੂੰ ਕਈ ਵਾਰ ਅਸਲੀ ਕਈ ਵਾਰ ਫਰਜ਼ੀ ਨੰਬਰ ਦੇ ਦਿੰਦੇ ਨੇ ਤੇ ਫਰਜੀ ਨੰਬਰ ਦੇ ਕੇ ਝਾਂਸਾ ਦੇ ਕੇ ਉਹਨਾਂ ਤੋਂ ਪੈਸੇ ਪਵਾ ਲੈਂਦੇ ਨੇ ਬਦਲੇ ਚ ਉਹਨੂੰ ਕੁਝ ਵੀ ਨਹੀਂ ਦਿੰਦੇ ਤਾਂ ਨੰਬਰ ਵੀ ਕੁਝ ਜਿਹੜੀ ਵੱਡੀ ਅਮਾਊਂਟ ਵਾਲਾ ਨੰਬਰ ਹੈ ਉਹ ਕਨਸੀਲ ਕਰ ਲੈਂਦੇ ਨੇ ਜੇ ਛੋਟੀ ਅਮਾਊਂਟ ਵਾਲਾ ਉਹਦੇ ਕੋ ਥੋੜੇ ਬਹੁਤੇ ਕਈ ਵਾਰ ਪੈਸੇ ਆ ਜਾਂਦੇ ਨੇ ਉਹ ਉਹਨਾਂ ਨੂੰ ਦੇ ਦਿੰਦੇ ਇਸ ਦੇ ਨਾਲ ਨਾਲ ਅਸੀਂ ਗੈਂਬਲਿੰਗ ਐਕਟ ਤੇ ਹੋਰ ਕਾਰਵਾਈ ਕਰਦੇ ਹੋਏ ਜਗਾ ਜਗਾ ਤੇ ਜਿੱਥੇ ਲੋਕ ਜਵਾਰੀ ਜੂਆ ਖੇਡਦੇ ਨੇ ਜਿਸ ਨਾਲ ਕਾਫੀ ਬਦਨਾਮੀ ਵੀ ਹੁੰਦੀ ਹੈ ਉਹਨਾਂ ਤੇ ਵੀ ਅਸੀਂ ਤਿੰਨ ਮੁਕਦਮੇ ਦਰਜ ਕੀਤੇ ਨੇ ਉਹਨਾਂ ਤੋਂ ਇੱਕ ਜਗ੍ਹਾ ਤੋਂ 34000 ਰੁਪਇਆ ਬਰਾਮਦ ਹੋਇਆ ਇੱਕ ਜਗ੍ਹਾ ਤੋਂ 7700 ਰੁਪਇਆ ਅੱਡ-ਅੱਡ ਜਗ੍ਹਾ ਤੋਂ ਅੱਡਾਟ ਅਮਾਉਂਟ ਅਸੀਂ ਜੱਤ ਕਰਕੇ ਉਹਨਾਂ ਦੇ ਖਿਲਾਫੀ ਕਰੀਬ 10 ਜਣਿਆਂ ਦੇ ਖਿਲਾਫੀ FIR ਦਰਜ ਕੀਤਾ ਇਹਨਾਂ ਪ੍ਰੀਵੀਅਸ ਵੀ ਕੋਈ ਨਾ ਖਲਾਫੀ ਦੇ ਮਾਮਲੇ ਹਾਂਜੀ ਉਹ ਅਸੀਂ ਡਿਟੇਲ ਲੈ ਰਹੇ ਹਾਂ ਚਾਰ-ਪੰਜ ਮੁਕਾਦਮੇ ਪਹਿਲਾਂ ਵੀ ਇਹਨਾਂ ਤੇ ਗੈਂਬਲਿੰਗ ਐਕਟ ਦੇ ਦਰਜ ਨੇ ਇਹ ਜਿਹਨੇ ਤਾਂ ਪੈਸੇ ਪਾਉਂਦੇ ਸੀ ਕਿਦਾਂ ਬੰਦੇ ਨੂੰ ਆਪਣੇ ਚਾਂਸੇ ਚ ਲੈਂਦੇ ਸੀ ਇਹਨਾਂ ਨੇ ਇੱਕ ਅੰਡਰ ਕਵਰ ਚੰਨਾ ਨੇ ਇੱਕ ਪ੍ਰੋਸਪੈਕਟਿਵ ਜਿਨ੍ਹਾਂ ਨੂੰ ਜੂਏ ਦੀ ਜਾਂ ਗੈਂਬਲਿੰਗ ਦੀ ਲਤ ਹੁੰਦੀ ਹੈ ਉਹਨਾਂ ਨਾਲ ਇਹਨਾਂ ਨੇ ਇੱਕ ਸਾਂਝੀ ਬਣਾਈ ਹੁੰਦੀ ਹੈ ਉਹ ਉਹੀ ਇਹਨਾਂ ਦੇ ਕਸਟਮਰ ਸੀਗੇ ਇਹ ਵਜਿਹਾ ਹੁਣ ਤੱਕ ਅਰੈਸਟ ਕਿੰਨੇ ਪਾਇਏ ਤੁਸੀਂ ਦੋ ਬੇਕ ਜਿਸਟਿਸ ਕਿਹੜੇ ਜੂਏ ਦੇ ਸਵੰਚ ਹਾਂਜੀ ਇੱਕ ਅਰੈਸਟ ਕੀਤਾ ਦੂਜਾ ਨਾਮਿਨੇਟ ਕੀਤਾ ਤੇ ਇਸ ਤੋਂ ਇਲਾਵਾ 10 ਵਿਅਕਤੀ ਹੋਰ ਨੇ ਜਿਹੜੇ ਜੂਏ ਦੇ ਅਸੀਂ ਪਹਿਲਾਂ ਅਰੈਸਟ ਕਰ ਚੁੱਕੇ ਹਾਂ ਇਹ ਤਾਂ ਬਿਲਕੁਲ ਹਾਂਜੀ ਬਿਲਕੁਲ